ਦੋਸਤੋ, ਗੁਰਦਾਸਪੁਰ ਦੇ ਤਿਬੜੀ ਰੋਡ ਤੇ ਆ ਜੀ। ਸੋ ਤਿਬੜੀ ਰੋਡ ਤੇ ਜਿਹੜਾ ਬਾਈਪਾਸ ਆ, ਬਾਈਪਾਸ ਦੇ ਬਿਲਕੁਲ ਨਾਲ ਜਿਹੜਾ ਵਾ ਜੀ ਅੱਜ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਸੋ ਲੁੱਟ ਜਿਹੜੀ ਹੋਈ ਹੈ ਜੀ, ਉਹ ਦੱਸ ਰਹੇ ਨੇ ਕਿ ਭੁੱਲੇ ਚੱਕ ਮੋੜ ਤੇ, ਯਾਨੀ ਕਿ ਹਨੂੰਮਾਨ ਮੰਦਿਰ ਦੇ ਲਾਗੇ ਕਿਤੇ ਹੋਈ ਹੈ ਜੀ। ਸੋ ਪਰ ਜਿਹੜਾ ਮੁੰਡਾ ਫੜਿਆ, ਦੋਸ਼ੀ ਜਿਹੜਾ ਫੜਿਆ ਵਾ ਜੀ, ਉਹ ਜਿਹੜਾ ਵਾ ਇਹ ਬਾਈਪਾਸ ਪੁਲ ਦੇ ਲਾਗੋਂ ਫੜਿਆ ਵਾ ਜੀ, ਮੋੜ ਦੇ ਲਾਗੋਂ ਫੜਿਆ ਵਾ। ਸੋ ਪੁਲਿਸ ਵਿਭਾਗ ਜਿਹੜੇ ਆ ਜੀ, ਪੁਲਿਸ ਕਰਮਚਾਰੀ ਜਿਹੜੇ ਸਿਟੀ ਤੇ ਪਹੁੰਚੇ ਨੇ, ਸੋ ਕਾਰਵਾਈ ਕਰ ਰਹੇ ਨੇ। ਸੋ ਦੱਸਿਆ ਜਾ ਰਿਹਾ ਵੀ ਇਹ ਨੌਜਵਾਨ ਨੇ ਕੁਝ ਮਹਿਲਾਵਾਂ, ਕੋਈ ਲੇਡੀਜ਼ ਆ ਰਹੀਆਂ ਸੀ, ਜਨਾਨੀਆਂ, ਉਹਨਾਂ ਕੋਲੋਂ ਪਰਸ ਖੋਇਆ ਵਾ। ਪਰਸ ਖੋ ਕੇ ਭੱਜਦਾ ਪਿਆ ਸੀ ਔਰ ਜਦੋਂ ਭੱਜਦਾ ਭੱਜਦਾ ਇਹ ਮੋਟਰਸਾਈਕਲ ਦਾ ਤੇਲ ਖਤਮ ਹੋ ਗਿਆ ਔਰ ਇੱਥੇ ਆ ਕੇ ਇਹਨੂੰ ਜਿਹੜਾ ਵਾ ਜੀ ਨਜ਼ਦੀਕੀ ਲੋਕਾਂ ਨੇ ਇਹਨੂੰ ਜਿਹੜਾ ਵਾ ਘੇਰਾ ਪਾ ਕੇ ਫੜ ਲਿਆ। ਸੋ ਕਾਬੂ ਤਾਂ ਆ ਗਿਆ। ਹੁਣ ਦੇਖਦੇ ਹਾਂ ਕਿ ਪੁਲਿਸ ਅੱਗੇ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ, ਕਿਉਂਕਿ ਇਹ ਦੱਸ ਰਹੇ ਨੇ ਵੀ ਸਿਟੀ ਦਾ ਕੇਸ ਨਹੀਂ ਹੈਗਾ, ਤਿੱਬੜ ਪੁਲਿਸ ਦਾ ਕੇਸ ਆ ਜੀ। ਸੋ ਤਿੱਬੜ ਪੁਲਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ। ਸੋ ਮੁੰਡੇ ਨਾਲ ਗੱਲਬਾਤ ਵੀ ਕੀਤੀ ਸੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਉਹ ਕਹਾਣੀਆਂ ਬਣਾ ਰਿਹਾ ਵਾ ਜੀ। ਸੋ ਸਾਰੀਆਂ ਗੱਲਬਾਤਾਂ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਇਸ ਕੇਸ ਵਿੱਚ ਅਗਾਂਹ ਕੀ ਹੋਏਗਾ ਜੀ। ਸੋ ਤਿੱਬੜ ਪੁਲਿਸ ਦਾ ਇੰਤਜ਼ਾਰ ਜਿਹੜਾ ਹੁਣ ਕੀਤਾ ਜਾ ਰਿਹਾ ਵਾ।
ਹਾਂ ਵੀ ਕੰਮ ਕਾਰ ਵਾਲਾ ਬੰਦਾ ਹੈਗਾ ਨਹੀਂ ਆ।
ਹੋਟਲ ਦੇ ਨਾਲ ਹੀ ਧਰਮਿੰਦਰ ਨੂੰ ਕਰ ਫੋਨ।
ਤਾਂ ਹੀ ਬੁਲਾਇਆ ਬਾਊ ਵੀ ਜੇ ਚੰਗਾ ਹੋਏਗਾ ਤੈਨੂੰ ਲੈ ਜਾਏਗਾ। ਅਸੀਂ ਤੇਰੇ ਦੋਖੀ ਆ।
ਦੋਖੀ ਤੇ ਨਹੀਂ ਹੈਗੇ ਭਾਈ ਯਾਰ।
ਸਾਡੇ ਪਿੰਡ ਇੱਕ ਸਾਲ ਦੇ ਵਿੱਚ ਘੱਟੋ ਘੱਟ 6-7 ਵਾਰਦਾਤਾਂ ਹੋ ਗਈਆਂ ਤਾਂ ਕਿਤੇ ਵਾਲੀਆਂ ਲਾ ਕੇ, ਕਿਤੇ ਚੈਨੀਆਂ ਲਾ ਕੇ ਲੈ ਗਏ। ਸਾਨੂੰ ਆਪਣੀ ਜਨਾਨੀਆਂ ਤੇ ਭੇਜ ਲੱਗੇ ਡਰ ਲੱਗਦਾ ਭਰਾ। ਭੈਣ ਸਕੂਟੀ ਤੇ ਜਾਂਦਾ ਹੁੰਦਾ, ਮਾਹੌਲ ਕੇ ਜਾ ਗਿਆ।
ਮੇਰਾ ਤਾਂ ਭਾਈ ਆਪ
ਗੁਰੂਆ, ਅਸੀਂ ਤੇਰੇ ਦੋਖੀ ਆ। ਅਸੀਂ ਤੇ ਤੈਨੂੰ ਫੜ ਕੇ ਲਿਆਂਦਾ, ਫੜ ਕੇ ਤੈਨੂੰ ਬੰਦਾ ਲੈ ਕੇ ਆਇਆ ਨਾ।
ਉਹ ਕਿਹੜੇ ਲੈ ਗਿਆ ਪੁਲਿਸ ਨੇ?
ਉਹ ਮੁੰਡੇ ਜਿਹੜੇ ਤੁਹਾਡੇ ਕੋਲ ਉੱਥੇ ਖਲੋਤੇ ਸੀ ਦੋ।
ਕਿਹੜੇ ਮੁੰਡੇ ਜਿਹੜੇ ਲੈ ਕੇ ਆਏ ਫੜ ਕੇ?
ਸਾਡੇ ਕੋਲ ਜਿਹੜੇ ਉਹ ਮੁੰਡੇ, ਦੋਵੇਂ ਮੁੰਡੇ ਸੀ ਉਹਨਾਂ ਨੇ ਪੁੱਛਿਆ, ਭਾਈ ਨੇ ਪੁੱਛਿਆ ਮਦਨ ਕੀ ਦੂਜੇ ਭਾਈ ਜਿਹੜੇ ਉਹਨਾਂ ਪੁੱਛਿਆ ਉਹਨਾਂ ਨੂੰ।
ਰੋਕ ਲੈਣਾ।
ਕੀ ਕੰਮ ਕੀ ਕਰਦਾ ਉਹ?
ਬੈਟਰੀਆਂ ਦਾ ਕਹਿੰਦਾ ਕਰਦਾ, ਇਨਵਰਟਰ ਬੈਟਰੀ ਦਾ। ਇਹ ਕਹਿੰਦਾ ਮੈਂ ਕੋਈ ਕਰਦਾ ਗੌਰਵ ਉਹਨਾਂ ਕੋਲ ਘੋਸਲਿਆਂ ਕੋਲ।
ਉਹਨਾਂ ਕੋ ਕਰਦਾ ਨਹੀਂ ਮੈਂ ਮਾਲ ਮੂਲ ਲੈਣ ਜਾਂਦਾ।
ਮੈਂ ਤੇਰੀ ਹਿੰਮਤ ਨਹੀਂ ਪੈਣੀ ਚਾਹੀਦੀ ਜਿਹੜੀ ਸਿੱਧੀ ਗੱਲ।
ਮੈਂ ਤਾਂ ਭਾਈ ਡਰੇ ਕਰਦਾ ਸੀ, ਮੈਂ ਤਾਂ ਡਿੱਗਣ ਲੱਗਾ ਸੀ।
ਯਾਰ ਡਰੇ ਕਰਦਾ, ਫੋਨ ਹੀ ਖੋਹ ਲਿਆ ਸੀ, ਕੋਈ ਗੱਲ ਨਹੀਂ, ਫਿਰ ਕੀ ਆ।
ਯਾਰ ਫੋਨ ਖੋਲਿਆ ਤਾਂ ਕਤਲ ਕਰ ਦੇਗਾ ਕਿਤੇ ਐਵੇਂ ਡਰਾਮੇ ਕਰਨ ਡਿਆ।
ਤੈਨੂੰ ਕਹਿੰਦੇ ਫੋਨ ਖੋ ਕੇ ਕਤਲ ਕਰ ਦੂੰ। ਮਹਿੰਦਰਪਾਲ, ਮਹਿੰਦਰਪਾਲ ਨਾਂ।
ਆਹੋ, ਨੰਬਰ ਪਟਾਇਆ ਦਾ ਮੈਂ, ਮੋਟਰਸਾਈਕਲ ਦਾ ਨੰਬਰ ਮਿਲਿਆ ਦਾ।
ਚੋਰੀ ਵਾਲਾ ਡਰਾਮੇ ਕਰਨ ਡਿਆ ਮਾਂ ਇਹ।
ਭਾਈ PB 06 P 5950 ਨੰਬਰ ਆ।
ਉਹ ਤੂੰ ਮੈਂ ਜੀਰੇ ਕੋਲ ਮੋਟਰਸਾਈਕਲ ਚੁੱਕ ਕੇ ਖੜਿਆ 2022 ਚ।
ਹਾਂਜੀ।
ਲੈ ਉਹ ਪਛਾਣ ਲਿਆ ਭਾਈ।
ਉਹ ਭਾਈ ਜਾਣ ਦੋ ਗੁੱਸੇ ਨੂੰ। PB 06 ਮਨਮੋਹਨ ਸਿੰਘ,
ਜਾਂ ਦੇ ਗੁੱਸੇ ਸਾਲਾ ਡਰਾਮੇ ਕਰਨ ਡਿਆ ਤੂੰ।
ਆਹੋ,
ਮਨਮੋਹਨ ਸਿੰਘ ਦੇ ਨਾਮ ਤੇ ਮੋਟਰਸਾਈਕਲ ਆ, ਕਾਗਜ਼ ਪੱਤਰ ਸਾਰੇ ਘਰ ਪਏ ਦੇ ਆ, ਕੋਈ ਚੱਕਰ ਨਹੀਂ ਆ।
ਜਿਹੜਾ ਜਦ ਚੁੱਕਿਆ ਹੁੰਦਾ ਉਹ ਥੋੜਾ ਮਨਮੋਹਨ ਸਿੰਘ ਦੇ ਨਾਂ ਤੂੰ ਰੱਖਣਾ। ਉਹ ਮੈਂ ਤਾਂ ਪਤਾ ਕੋਈ ਗੋਡੇ ਨਾਲ ਨਹੀਂ ਲਾਇਆ ਹੁੰਦਾ।
ਕਿਹਦਾ?
ਇੱਕ ਨੰਬਰ ਦਾ ਡਰਾਮੇ ਕਰਨ ਡਿਆ।
ਭਾਈ ਨੰਬਰ
ਲੈ ਹੁਣ ਆ ਵੇਖ, ਹੁਣ ਅਸੀਂ ਕੀ ਕਰੀਏ? ਭਾ ਨੇ ਪਛਾਣ ਲਏ ਤੈਨੂੰ।
ਭਾਈ ਚੈੱਕ ਹੋ ਜਾਂਦਾ ਨੰਬਰ।
ਓਏ ਉਹ ਨਹੀਂ, ਉਹ ਕਹਿਣ ਡੇ, ਕਹਿੰਦੇ 2022 ਤੋਂ ਮੋਟਰਸਾਈਕਲ ਚੁੱਕ ਕੇ ਖੜਿਆ।
ਜਿਹੜਾ ਮਾਂ ਜਿਹੜਾ ਵੇਖਿਆ ਅੰਮ੍ਰਿਤਸਰ ਜਾ ਕੇ ਉਹ
ਉਹ ਵੇ, ਉਹ ਦੱਸ।
ਯਾਰ ਜਾਣ ਦੋ ਗੁੱਸੇ ਨੂੰ, 2022 ਚ ਜਾਣ।
ਲੈ ਹੁਣ ਅਸੀਂ ਤੇ ਭਰਾ ਤੈਨੂੰ ਸ਼ਰੀਫੀ ਕਰਕੇ ਤੈਨੂੰ ਇਹੀ ਰੋਕ ਕੇ ਰੱਖਿਆ, ਤੇਰੇ ਪਿੰਡ ਦੇ ਬੰਦੇ ਵੀ ਸੱਦੇ ਆ।
ਤੇਰੀ ਮੈਂ ਵੇਖਣ ਤੇ ਬਾਹਰ ਤੇਰਾ ਮੋਬਾਈਲ ਬੋਲੇ ਤਾਂ ਤੂੰ ਬਟ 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 ਵਾ ਕਾਹਦਾ ਖੋ ਕੇ ਕਰਨਾ ਚਲਾਣੀ ਦਾ ਡਰਾਮੇ ਕਰਦੇ ਆ।
ਤੈਨੂੰ ਕਿਸੇ ਨੇ ਸੌਦਾ ਨਹੀਂ ਲਾਇਆ, ਤੈਨੂੰ ਤੇਰੇ ਛਿੱਤਰ ਪੈਣੇ ਚਾਹੀਦੇ ਸੀ ਹੁਣ ਨੂੰ।
ਜਿਹੜੀ ਗੱਲ।
ਪਰ ਅਸੀਂ ਤੈਨੂੰ ਹੱਥ ਨਹੀਂ ਲੱਗਣ ਦਿੱਤਾ।
ਕੀ ਆ?
ਤੈਨੂੰ ਵੀ ਪਤਾ ਵੀ ਤੂੰ ਜੇ ਸ਼ਰੀਫ ਬੰਦਾ, ਤੈਨੂੰ ਪਤਾ ਮਾੜੇ ਬੰਦਾ ਕੀ ਹਾਲ ਹੁੰਦਾ, ਹਸ਼ਰ ਕੀ ਹੁੰਦਾ ਉਹਦਾ।
ਅਜੇ ਸ਼ੁਕਰ ਆ ਬਚ ਗਿਆ ਇਹਨਾਂ ਕੋਲੋਂ।
ਕੰਮ ਕਰਦੇ ਗੋਲੀ ਕਰਕੇ
ਜਿੰਨੇ ਬੰਦੇ ਖੜੇ ਸੀਗੇ, ਭੈਣ ਚੋ ਭਾਵੇਂ ਲੱਤ ਬਾਂਹ ਟੁੱਟੀ ਹੁੰਦੀ ਤੇਰੀ। ਤੈਨੂੰ ਭਾਈ
ਮੈਂ ਤੀਰ ਮੁੱਕ ਗਿਆ ਵਾ।
ਮੋਟਰਸਾਈਕਲ ਤੇਲ ਮੁੱਕਾ, ਉੱਥੋਂ ਮੁੰਡੇ ਫੜ ਕੇ ਲਿਆਏ ਆ।
ਤਾਂ ਹੀ ਕਾਬੂ ਆਇਆ।
ਪੈਰ ਸਲਿੱਪ ਹੋ ਗਿਆ ਕਿਤੇ, ਤਾਂ ਵੀ ਡਿੱਗਾ ਵੀ ਆ, ਪੈਰ ਸਲਿੱਪ ਹੋ ਗਿਆ ਕਹਿੰਦੇ ਇਹਦਾ।
ਇਹ ਸੱਚਾਈ ਦੇ ਫਿਰ ਭੱਜਿਆ ਕਿਉਂ ਇਹ?
ਥਾਣੇਵਾਲ ਦਾ।
ਉੱਥੇ ਆਉਣਾ ਸੀ, ਪੰਡੋਰੀਓਂ ਆਉਣਾ ਸੀ।
ਹਾਂ।
ਉਹ ਵਾਲਾ ਪੁਲ ਬਣੇ ਕਰਦਾ ਪੰਡੋਰੀ ਵਾਲਾ। ਮੈਂ ਕਿਹਾ ਚੱਲ ਉਹਲੇ ਰਸਤੇ ਕੀ ਜਾਣਾ, ਇੱਧਰੋਂ ਸ਼ਾਰਟਕਟ ਮਾਰਦਾ ਸਿੱਧਾ ਘਰ ਪਹੁੰਚਾਂਗਾ। ਠੀਕ ਹੈ ਜੀ। ਉੱਥੇ ਤਿੰਨ ਮੁੰਡੇ ਆਏ ਆ, ਮੋਟਰਸਾਈਕਲ ਲਾਇਆ, ਠੀਕ ਹੈ ਨਾ, ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਇਆ। ਹੋਰ ਮੇਰੇ ਕੋਲ ਕੁਝ ਹੈ ਨਹੀਂ, ATM ਹੀ, ATM ਇਹਨਾਂ ਨੇ ਫੜ ਲਏ, ਠੀਕ ਹੈ ਨਾ। ਕਹਿੰਦੇ ATM ਉਹ ਭਾਈ ਹੁਣਾਂ ਨੇ ਪਾਣੀ ਕਿੰਨਾ ਕੋਲ ATM।
ਅੱਛਾ,
ਤਿੰਨ ਤਿੰਨ ATM ਸੀ ਮੇਰੇ ਕੋਲ, ਠੀਕ ਹੈ ਜੀ। ਤੇ ਉਧਰੋਂ ਰਾਹ ਲੰਮਾ ਪੈਣਾ ਸੀ, ਮੈਂ ਕਿਹਾ ਚੱਲ ਇੱਧਰੋਂ ਚੱਲ ਜਾਣਾ। ਉਹਨਾਂ ਮੇਰੇ ਕੋਲ ਫੋਨ ਖੋਇਆ, ਪਾਸਵਰਡ ਪੁੱਛਿਆ, ਪਾਸਵਰਡ ਕੀ ਆ? ਮੈਂ ਕਿਹਾ ਭਾਈ ਯਾਰ ਆਹ ਪਾਸਵਰਡ ਹੈ। ਤੇ ਮੈਂ ਇਕੱਲਾ ਸੀਗਾ, ਇਕੱਲੇ ਨੇ ਕੀ ਕਰ ਲੈਣਾ ਜੋ ਦਾਤਰ ਰੱਖਿਆ ਹੋਇਆ ਮੋਢੇ ਦੇ ਉੱਤੇ, ਠੀਕ ਹੈ ਜੀ। ਤੇ ਕਹਿੰਦੇ ਕਿ ਚੱਲ ਆਇਆ ਸਾਡੇ ਨਾਲ। ਮੈਂ ਇੱਕ ਮਤਲਬ ਕਿ ਨਾਲ ਨਾਲ ਗਿਆ ਵਾਂ। ਉਹ ਕਹਿੰਦੇ ਕਿ ਆਹ ਜਨਾਨੀ ਕੋਲ ਪਰਸ ਖੋਹਣਾ ਵਾ, ਠੀਕ ਹੈ ਨਾ, ਨਹੀਂ ਤੇ ਬਾਅਦ ਚ ਨੱਖੀ ਦੱਸਿਆ ਨਹੀਂ, ਠੀਕ ਆ। ਤੇ ਮੈਂ ਫਿਰ ਕਰਨਾ ਹੀ ਪੈਣਾ ਸੀ ਕੁਝ ਨਾ ਕੋਈ। ਨਾਲ ਦੀ ਦੀਆਂ ਫੋਟੋਆਂ ਵਿੱਚ ਹੀ, ਮੈਂ ਗੈਲਰੀ ਨੂੰ ਵੀ ਨੀ ਕੋਈ ਲੋਕ ਲਾਇਦਾ ਹੈਗਾ।
ਫਿਰ ਤੂੰ ਨਹੀਂ ਕੀ ਕੀਤਾ ਫਿਰ? ਫਿਰ ਤੂੰ ਕੀ ਕੀਤਾ?
ਮੈਂ ਫਿਰ ਜਨਾਨੀ ਕੋਲ ਪਰਸ ਖੋਇਆ ਕਿ ਚੱਲ ਨਾਲ ਦੀ ਦੀ ਫੋਟੋਆਂ ਤੇ ਬਚ ਜਾਣਗੀਆਂ। ਮੈਂ ਕਿਹਾ ਚੱਲ ਜਦੋਂ ਫੋਨ ਮਿਲ ਜੂਗਾ ਤੇ ਮੈਂ ਉਹ ਕਰ ਲਾਂਗਾ, ਕੀ ਕਹਿੰਦੇ, ਡਿਲੀਟ ਕਰ ਦਾਂਗਾ ਫੋਟੋਆਂ। ਤੇ ਨਾ ਫੋਨ ਮਿਲਿਆ ਨਾ ਉਹ ਮਿਲਿਆ।
ਪਰਸ ਖੋ ਕੇ ਇਹਨਾਂ ਨੂੰ ਦੇਤਾ?
ਹਾਂਜੀ।
ਪਰਸ ਖੋ ਕੇ ਉਹਨਾਂ ਮੁੰਡਿਆਂ ਨੂੰ ਦੇਤਾ?
ਮੈਂ ਖੋਇਆ ਹੀ ਨਹੀਂ ਪਰਸ, ਉਹ ਤੇ ਉੱਥੇ ਹੀ ਚੱਲ ਵੀ ਗਏ ਜਨਾਨੀ ਉਹਨੇ।
ਜਦੋਂ ਪਰਸ ਖੋਇਆ ਉਦੋਂ ਵੀ ਫੜ ਲਿਆ ਫਿਰ ਮੌਕੇ ਤੇ?
ਨਹੀਂ।
ਕਹਿੰਦੇ ਤੂੰ ਭੱਜਿਆ ਮੋਟਰਸਾਈਕਲ ਲੈ ਕੇ।
ਆਈ ਭਾਈ ਨਹੀਂ, ਮੈਂ ਇੱਥੇ ਅਗਰ ਪੁੱਜਿਆ, ਠੀਕ ਆ ਨਾ, ਤੇ ਮੋਟਰਸਾਈਕਲ ਉਹ ਮੁੰਡਾ ਸੀਗਾ, ਕਹਿੰਦਾ ਖਿਲਾਰ ਲਾ, ਮੈਂ ਰੁਕ ਗਿਆ।
ਤੇਲ ਮੁੱਕ ਗਿਆ ਮੋਟਰਸਾਈਕਲ 'ਚੋਂ?
ਹਾਂਜੀ, ਤੇ ਮੈਂ ਰੁਕ ਗਿਆ। ਤੇਲ ਮੁੱਕ ਵੀ ਗਿਆ ਹੋਏ ਤਾਂ ਵੀ ਮੋਟਰਸਾਈਕਲ ਚੱਲ ਹੀ ਪੈਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ।
ਨਹੀਂ, ਪਰ ਇੱਕ ਮੋਬਾਈਲ ਦੀ ਗੱਲ ਸੀ ਨਾ, ਜੇ ਮੋਬਾਈਲ ਦੀ ਚੱਕਰ ਸੀ ਤੇ ਤੂੰ ਕਿਉਂ ਕ੍ਰਾਈਮ ਕੀਤਾ ਇਹਦਾ? ਤੂੰ ਕਿਉਂ ਖੋਇਆ?
ਭਾਈ ਨਾਲ ਦੀ ਦੀਆਂ ਪਰਸਨਲ ਫੋਟੋਆਂ ਸੀ ਵਿੱਚ ਯਾਰ।
ਤੇ ਨਾਲ ਦੀ ਕਰਕੇ ਤੂੰ ਕ੍ਰਾਈਮ ਕਰ ਦੇਂਗਾ?
ਪੁਲਿਸ ਕੋ ਜਾਂਦਾ, ਥਾਣੇ ਜਾਂਦਾ।
ਤੂੰ ਪੁਲਿਸ ਨਹੀਂ ਹੈਗੀ, ਪੁਲਿਸ ਨੂੰ ਕਹਿੰਦਾ ਤੂੰ ਇਹ ਥੋੜਾ ਵੀ ਤੂੰ ਕ੍ਰਾਈਮ ਕਰ ਦੇਂਗਾ।
ਭਾਈ ਮੈਂ ਅੱਜ ਤੋਂ ਮੇਰਾ 2-3 ਮਹੀਨੇ ਪਹਿਲਾਂ ਹੀ ਫੋਨ ਗਵਾਚਾ ਵਾ, ਠੀਕ ਹੈ ਜੀ। ਮੈਂ ਤਿੱਬਤ ਥਾਣੇ ਵੀ ਗਿਆ, ਠੀਕ ਹੈ ਨਾ, ਰਾਤ ਨੂੰ ਗਿਆ ਮੈਂ ਕੋਈ 8 ਵਜੇ ਨਾਲ। ਉਹ ਕਹਿੰਦੇ ਕਿ ਅਗਲੇ ਦਿਨ ਰਿਪੋਰਟ ਲਿਖਾਉਣੀ ਆ।
ਨਹੀਂ, ਇਹ ਉਹ ਨਹੀਂ ਮਤਲਬ ਗੱਲ ਕਹਿਣ ਦਾ ਮਤਲਬ ਵੀ ਫੋਨ ਦੇ ਚੱਕਰ ਦੇ ਵਿੱਚ ਤੂੰ ਕ੍ਰਾਈਮ ਕਰ ਦੇਂਗਾ, ਤੂੰ ਪੁਲਿਸ ਨੂੰ ਨਹੀਂ ਦੱਸ ਸਕਦਾ?
ਮੇਰੀ ਗੱਲ ਤਾਂ ਸੁਣੋ, ਮੈਂ ਜਦੋਂ ਮੇਰਾ ਪਿਛਲੀ ਵਾਰੀ ਫੋਨ ਗਵਾਚਾ ਨਾ, ਠੀਕ ਹੈ ਨਾ, ਉਦੋਂ ਮੇਰਾ ਡਿੱਗ ਗਿਆ ਸੀ ਫੋਨ, ਠੀਕ ਹੈ ਨਾ। ਉਧਰੋਂ ਮੈਂ ਇੱਧਰ SHO ਕੋਈ, ਉਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ ਮੇਰੀ। ਕਹਿੰਦੇ ਕਿ ਇੱਕ ਵਾਰੀ ਨਾ ਰਾਤ ਨੂੰ ਜਾ ਕੇ ਨਾ ਜਿੱਥੇ ਮਤਲਬ ਕਿ ਤੂੰ ਗਿਆ ਨਾ।
ਐ ਮੇਰੀ ਗੱਲ ਵੀਰੇ, ਹੁਣ ਇਹ ਤੇਰੀ ਸਾਰੀ ਕਹਾਣੀ ਹੈਗੀ ਝੂਠੀ, ਇੱਕ ਮੈਂ ਸ਼ਰਮਾ ਜੀ, ਕਹਾਣੀ ਤੁਹਾਡੀ ਹੈਗੀ ਝੂਠੀ।
ਹੁਣ
ਹਾਂਜੀ।
ਜੇ ਫੋਨ ਉਹਨਾਂ ਕੋਲ ਆਉਣਾ, ਇਹਨਾਂ ਨੇ ਟਰੇਸ ਕਰਨਾ, ਜੇ ਉਹਨਾਂ ਕੋਲ ਫੋਨ ਨਾ ਨਿਕਲੇ ਪਰਚਾ ਦੇ ਤਾਂ ਵੀ ਹੋਣਾ ਵਾ। ਇਹ ਵੀ ਵੇਖ ਲੈ, ਜੇ ਉਹਨਾਂ ਕੋਲ ਫੋਨ ਆ, ਲੋਕੇਸ਼ਨ ਉਹਨਾਂ ਦੀ ਟਰੇਸ ਹੋਣੀ ਆ।
ਫੋਨ ਟਰੇਸ ਕਰ ਲੈਣਾ, ਫੋਨ ਹੈ MI ਦਾ ਫੋਨ ਆ, MI ਦਾ ਫੋਨ ਆ।
ਜਿਹੜਾ ਮਰਜ਼ੀ ਲੋਕੇਸ਼ਨ ਟਰੇਸ 1 ਮਿੰਟ ਤੋਂ ਪਹਿਲਾਂ ਹੋ ਜਾਂਦੀ ਆ, ਤੇ ਜੇ ਇਹ ਝੂਠੀ ਕਹਾਣੀ ਆ ਤੇ ਪਰਚਾ ਦੇ ਤੇ ਤਾਂ ਵੀ ਹੋਣਾ ਵਾ।
ਉਹ ਤਾਂ ਹੋ ਜਾਊਗੀ, ਉਹ ਕੋਈ ਗੱਲ ਨਹੀਂ,
ਕਹਾਣੀ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਸੱਚ ਸੱਚ ਬੋਲੀ ਦਾ ਹੋਈਦਾ।
ਮੈਂ ਨਾ ਕੋਈ ਗੱਲ ਨਹੀਂ।
ਸੱਚ ਬੋਲੇ ਵਾ
ਜੇ ਉਹਨਾਂ ਕੋਲ ਤੇਰਾ ਫੋਨ ਆ ਤੇ 1 ਮਿੰਟ ਪੁਲਿਸ ਨੇ 1 ਮਿੰਟ 'ਚ ਟਰੇਸ ਕਰ ਲੈਣਾ ਵਾ।
ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਬੋਲਿਆ ਸੱਚ ਹੀ ਆ।
ਫੋਨ ਤੇਰਾ ਉਹਨਾਂ ਕੋਲ ਨਹੀਂ ਹੈਗਾ, ਕਹਾਣੀ ਤੂੰ ਝੂਠੀ ਬਣਾਈ ਆ।
ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਸੱਚ ਬੋਲਿਆ ਕਰਦਾ ਭਾਈ।
ਤੂੰ ਨਸ਼ਾ ਪੱਤਾ ਵੀ ਕਰਦਾ ਵਾ, ਫੋਨ ਕਿਉਂ ਪਰਸ ਕਿਉਂ ਖੋਇਆ ਫਿਰ?
ਮੈਂ ਕੱਲ ਹੀ ਨਸ਼ਾ ਪਤਾ ਕਰਨਾ, ਮੈਂ ਨਸ਼ਾ ਪਤਾ ਕਰਦਾ ਹੀ ਨਹੀਂ ਭਾਈ।
ਕਿਹੜਾ ਪਿੰਡ ਕਿਹੜਾ ਤੇਰਾ?
ਮੇਰਾ ਪਿੰਡ ਥਾਣੇਵਾਲ।
ਕੀ ਕੰਮ ਕਰਦਾ?
ਮੈਂ ਇਨਵੇਟਰ ਬੈਟਰੀ ਦਾ ਕੰਮ ਕਰਦਾ।
ਜਿਹੜੀ ਫੋਨ ਵਾਲੀ ਤੂੰ ਕਹਾਣੀ ਬਣਾਈ ਹੈ ਨਾ, ਪੁਲਿਸ ਨੇ 1 ਮਿੰਟ ਤੋਂ ਪਹਿਲਾਂ ਟਰੇਸ ਕਰ ਲੈਣਾ ਵਾ।
ਓਕੇ ਭਾਈ, ਕਰ ਲੈਣਾ ਮੈਂ।
ਗੱਲਬਾਤ ਹੋਈ ਹੈ।
ਗੱਲਬਾਤ ਇਹ ਹੋਈ ਹੈ ਵੀ ਇਹ ਬੰਦੇ ਨੇ ਪਰਸ ਖੋਇਆ ਲੇਡੀਜ਼ ਕਿਸੇ ਦਾ।
ਠੀਕ ਹੈ।
ਤੇ ਪਬਲਿਕ ਨੇ ਇਹਨੂੰ ਫੜਿਆ।
ਹਾਂਜੀ।
ਫੜ ਕੇ ਸਾਡੇ ਹਵਾਲੇ ਕਰਤਾ ਇਹਨਾਂ ਨੂੰ ਤੇ ਲੇਡੀਜ਼ ਜਿਹੜੀ ਉਹ ਚਲ ਗਏ, ਸਾਡੇ ਆਉਣ ਤੋਂ ਪਹਿਲਾਂ ਹੀ ਚਲ ਗਏ ਆ।
ਠੀਕ ਹੈ।
ਠੀਕ ਹੈ ਜੀ। ਇਹ ਮੁੰਡਾ ਹੈਗਾ ਥਾਣੇ ਦਾ, ਥਾਣੇਵਾਲ ਦਾ ਪਿੰਡ ਦਾ।
ਇਹ ਬਰਾਮਦੀ ਹੋਈ ਭਾਜੀ?
ਬਰਾਮਦਗੀ ਕੁਛ ਨਹੀਂ ਹੋਈ ਭਾਜੀ।
ਠੀਕ।
ਉਹ ਲੇਡੀਜ਼ ਕੋ ਪਰਸ ਦੇ ਦਿੱਤਾ ਪਬਲਿਕ ਨੇ, ਪਬਲਿਕ ਲੇਡੀਜ਼ ਪਰਸ ਲੈ ਕੇ ਆਪਣਾ ਵਾਪਸ ਚਲ ਗਈ ਘਰ।
ਐਨੀ ਗੱਲ ਮੰਨ ਰਿਹਾ ਕਿ ਮੈਂ ਖੋਇਆ ਵਾ?
ਹਾਂ, ਮੰਨ ਰਿਹਾ, ਤੁਹਾਡੇ ਸਾਹਮਣੇ ਹੀ ਕਹਿ ਰਿਹਾ।
ਉਹਨੇ ਕਹਾਣੀ ਵੀ ਬਣਾਉਂਦੇ ਆ ਨਾਲ ਕੋਈ?
ਆ ਕਹਿ ਰਿਹਾ ਤਿੰਨ ਮੁੰਡੇ ਖਲੋਤੇ ਸੀ ਪਿੱਛੇ, ਉਹਨਾਂ ਨੇ ਮੇਰਾ ਮੋਬਾਈਲ ਖੋਇਆ ਤੇ ਉਹਨਾਂ ਨੇ ਕਿਹਾ ਵੀ ਫਲਾਣੀ ਲੇਡੀਜ਼ ਦਾ ਜਿਹੜੀ ਹੈਗੀ ਆ, ਫੋਟੋ ਦਿਖਾਈ ਲੇਡੀਜ਼ ਦੀ, ਉਹਦਾ ਪਰਸ ਖੋ ਕੇ ਲਿਆ। ਉਹਨਾਂ ਦੇ ਕਹਿਣ ਤੇ ਇਹਨੇ ਲੇਡੀ ਦਾ ਪਰਸ ਖੋਇਆ।
ਥਾਣੇ ਚੱਲੇ ਆ?
ਹੁਣ ਥਾਣੇ ਸਿਟੀ ਲੈ ਚਲੇ ਅਸੀਂ ਗੁਰਦਾਸਪੁਰ।
ਕਾਬੂ ਕਿਹਨਾਂ ਨੇ ਕੀਤਾ?
ਉਹਨੇ ਇਹਨੇ ਸਿਟੀ ਨਹੀਂ ਲੈ ਕੇ ਜਾਣਾ।
ਕਾਬੂ ਕਿਹਨੇ ਕੀਤਾ ਇਹਨਾਂ?
ਕਾਬੂ ਪਬਲਿਕ ਨੇ ਕੀਤਾ ਜੀ, ਪਬਲਿਕ ਕਰਕੇ ਸਾਡੇ ਹਵਾਲੇ
ਪਬਲਿਕ ਨੇ।
ਮੇਜਰ ਜਿਹੜਾ
ਕੀਤਾ ਜੀ।
ਠੀਕ ਆ ਭਾਜੀ।
ਬੂਆ ਤਿੱਬੜ ਥਾਣੇ ਦਾ।